ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਇੱਕ ਵੀਡੀਓ ਸਾਂਝੀ ਕਰਨੀ ਆ, ਇਹਦੇ ਚ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ। ਇੱਕ ਤਾਂ ਜਿਵੇਂ ਸਾਹਮਣੇ HF ਨਸਲ ਦੀ ਪਲੂਣ ਵੱਛੀ।
ਹਾਂ, ਪਲੂਣ ਵੱਛੀ।
ਚੰਗੇ ਦੁੱਧ ਵਾਲੀ ਹੈਗੀ ਤੇ ਇਹ ਬਾਈ ਨੇ ਵੇਚਣੀ ਹੈਗੀ। ਤੇ ਇੱਕ ਜਿਹੜੀ ਹੈਗੀ ਮੱਝ ਚੰਗੇ ਕੱਦ ਕਾਠ, ਚੰਗੇ ਵਜਨ ਵਾਲੀ, ਗੱਭਣ ਆ, ਜਣੀ 5-7 10 ਦਿਨ ਸੂੰਦ ਲੈਂਦੀ ਹੋ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰ ਰਹੇ ਕੀ ਕੀ ਡਿਟੇਲ ਹੈਗੀ। ਤੇ ਇੱਕ ਬਾਈ ਨੇ ਆਹ ਘੋੜੀ ਵੇਚਣੀ ਆ। ਕਿਹੜੀ ਨਸਲ ਹੈ?
ਇਹ ਲੀਲੀ।
ਨੀਲੀ, ਨੀਲੀ ਕਹਿੰਦੇ ਨਾ। ਬਾਈ ਨੇ ਘੋੜੀ ਵੇਚਣੀ ਆ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬਾਕੀ ਬਾਈ ਨਾਲ ਆਪਾਂ ਠੀਕ ਆ, ਐਡਰੈਸ ਆਪਾਂ ਸਾਂਝਾ ਕਰਾ ਦੇ, ਫੇਰ ਤੁਹਾਨੂੰ ਕੱਲੇ ਕੱਲੇ ਜਾਣਕਾਰੀ ਸਾਂਝੀ ਕਰਾਂਗੇ।
60 ਇੰਚ ਕੱਦ ਆ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਪਿੰਡ ਐਡਰੈਸ ਬੋਲ ਦਈਏ।
ਨਾਮ ਰਣਜੀਤ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਜੋਧਪੁਰ ਚੀਮਾ।
ਤੇ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਲਾਗੇ।
ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
95016 ਜੀ 19058।
ਮਤਲਬ ਆਪਣੇ ਘਰੋਂ ਵੀਡੀਓ ਬਣੀ ਨੂੰ ਹੋ ਗਏ 3-4 ਮਹੀਨੇ ਨਾ?
ਹਾਂ, 3 ਮਹੀਨੇ ਹੋ ਗਏ।
ਇੰਨਾ ਫਿਰ ਸਾਹਮਣੇ ਸਾਹਮਣੇ ਕਾਹਤੋਂ ਪਾਤਾ ਫਿਰ?
ਸਾਨੂੰ ਪਸ਼ੂ ਮਿਲਦੇ ਹੀ ਬਹੁਤ ਘੱਟ ਹੈ ਵੀਰੇ।
ਕੰਮ ਘਟ ਗਿਆ ਜੀ, ਕੁਛ ਹਾੜੀ ਆ ਵਿੱਚ ਨਾ, ਕੋਈ ਜੰਗ ਲੱਗਣੇ ਕਰਕੇ ਹੋ ਗਿਆ।
ਹਾਂ, ਉਹ ਲੜਾਈ ਕਾਰਨ ਗਾਹਕ ਘਟ ਗਿਆ।
ਹਾਂ, ਗਾਹਕ ਫਰਕ ਬਹੁਤ ਪਿਆ ਨਾ।
ਹਾਂ।
ਠੀਕ ਆ, ਪਹਿਲਾਂ ਆਪਾਂ ਗਾਂ ਤੋਂ ਸਟਾਰਟ ਕਰ ਲਈਏ।
ਹਾਂ ਜੀ, ਗਾਂ ਤੋਂ।
ਅੱਛਾ, ਤੇ ਆਪਣਾ ਇਹ ਕੀ ਕਹਿੰਦੇ ਵੀ ਕਿਹੜਾ ਸੂਆ ਸੂਈ ਪਹਿਲਾਂ?
ਇਹ ਪਲੂਣ ਵੱਛੀ ਸੂਈ ਆ ਜੀ।
ਸੂਈ ਨੂੰ ਕਿੰਨਾ ਦਿਨ ਹੋ ਗਏ?
ਇਹਨੂੰ ਸੂਈ ਨੂੰ ਅੱਜ 8 ਦਿਨ ਹੋ ਗਏ ਜੀ।
ਬੱਚਾ?
ਬੱਚਾ ਵੱਛਾ ਜੀ ਮਗਰ।
ਬੱਚਾ ਮਗਰ ਵੱਛਾ ਗਾ, 8 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਬਾਪੂ, ਜੇ ਕਿਸੇ ਭਰਾ ਨੇ ਮੰਨ ਲੈਣੀ ਹੋਈ ਗਾਂ ਹਨਾ ਇਹ, ਜੇ ਦੋ ਡੰਗ ਵਾਲਾ ਚੋਣ ਲੱਗ ਗਿਆ, ਦੁੱਧ ਕਿੰਨਾ ਚੋਊਗੀ?
ਹਾਂਜੀ, ਚਾਰ ਡੰਗ ਚੋ ਲਈ 16 ਲੀਟਰ ਦੁੱਧ ਹੁਣ ਤਿਆਰ ਆ।
8 ਕਿਲੋ ਉਸ ਟਾਈਮ, 8 ਕਿਲੋ ਉਸ ਟਾਈਮ।
ਹਾਂ, ਹੈ 17 16 ਕਹਿ ਕੇ ਦੇਵਾਂਗੇ।
ਦੰਦੋਂ?
ਚੌਗੀ ਆ।
ਦੰਦੋਂ ਚੌਗੀ ਆ।
ਹਾਂ।
ਸੂਈ ਨੂੰ 8 ਦਿਨਾਂ ਤੇ 16 ਕਿਲੋ ਦੁੱਧ ਤੋਲ ਕੇ ਦੇ ਦਾਂਗੇ।
ਤਿਆਰ ਆ ਜੀ ਜਮਾ।
ਪਾ ਦੂ 20 ਕਿਲੋ?
ਪਾਊਗੀ 17, ਉਹਦਾ 17 ਦਾ 16 ਦਾ ਆਪਾਂ ਜਮਾ ਲੀਟਰ ਹੀ ਭਰ
ਨਹੀਂ, ਤਿਆਰ ਜੇ ਹੋ ਕੇ 20-22 ਦਿਨਾਂ 20 ਕਿਲੋ ਪਾ ਦੂਗੀ?
ਹਾਂ, 20 ਕਿਲੋ ਪਾ ਦੂਗੀ।
ਠੀਕ ਆ।
ਜੇ ਵੱਛੀ ਨੇ 20 ਪਾਇਆ, ਕੱਦ ਕੁੱਦ ਬਹੁਤ ਆਈ ਵੱਛੀ ਦਾ।
ਲੈ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਦਿਖਾ ਦਿਆਂਗੇ। ਥਣਾਂ ਦਾ ਜੋਸ਼ ਆ ਸੀ ਬੜਾ, ਠੀਕ ਆ, ਮੁੱਠੀ ਵਾਲਾ ਥਣ ਹੈਗਾ। ਤੇ ਇੱਧਰ ਤੁਹਾਨੂੰ ਬੈਕ ਸਾਈਡ ਤੋਂ ਅਡਰ ਦਿਖਾ ਦੇਣਾ ਨਾ, ਤੇ ਇੱਥੋਂ ਬੈਕ ਸਾਈਡ ਤੋਂ ਲਓ। ਆਹ ਮਨੋ ਮਨੀ ਜਿਵੇਂ ਬਟਨ ਜਾਂ ਇਹਦਾ ਕੋਈ ਉਹ ਤਾਂ ਨਹੀਂ ਹੈਗਾ?
ਨਾ ਜੀ, ਕੋਈ।
ਠੀਕ ਆ, ਠੀਕ ਆ। ਇੱਧਰ ਤੁਸੀਂ ਬਹਿਣੀ ਸਾਈਡ ਤੋਂ ਦੇਖ ਲਓ ਤੇ ਇੱਥੋਂ ਦੇਖ ਲਓ। ਬਾਪੂ ਤੋਰ ਕੇ ਦਿਖਾ ਦੇ ਫਿਰ ਪਹਿਲਾਂ।
ਹਾਂਜੀ।
ਬਾਕੀ ਫਿਰ ਆਪਾਂ ਰੇਟ ਰੂਟ ਪੁੱਛ ਲਾਂਗੇ। ਤੇ ਇੱਥੋਂ ਪਿੱਛੋਂ ਅਡਰ ਦੀ ਚੌੜਾਈ ਚੈੱਕ ਕਰ ਲਓ ਨਾ। ਚੌੜਾਈ ਜੋਸ਼ ਬੜਾ, ਤੁਸੀਂ ਕੋਲੇ ਆ ਕੇ ਦੇਖੋ, ਹੋ ਸਕਦਾ ਤੁਹਾਨੂੰ ਵੀਡੀਓ ਥੋੜਾ ਨਜ਼ਰ ਘੱਟ ਆਉਂਦਾ ਹੋਵੇ, ਕੋਲੇ ਆ ਕੇ ਤਾਂ ਜੋਸ਼ ਬੜਾ ਹੈਗਾ। ਬਾਕੀ ਬਰੀਕੀਆਂ ਬਰੂਕੀਆਂ ਬੜੀਆਂ ਵਹਿੜ ਵਿੱਚ, ਕੱਦ ਕਾਠ ਵੇਲ ਵੂਲ ਚੰਗੀ ਆ ਵਹਿੜ ਦੀ ਨਾ। ਤੇ ਰੰਗ ਬਨ ਜਿਹੜਾ ਤੁਹਾਡੇ ਸਾਹਮਣੇ ਹੈਗਾ, ਕੱਦ ਕਾਠ ਠੀਕ ਹੈਗਾ, ਵਜਨ ਵੀ ਠੀਕ ਆ ਵਹਿੜ ਦਾ। ਲੈ ਇੱਥੋਂ ਤੁਰਦੀ ਦਾ ਦੇਖੋ, ਪੂਰੀ ਐਨ ਜਿਵੇਂ ਕਹਿੰਦੇ ਭਲਵਾਨਾਂ ਵਾਂਗੂ ਤੁਰਨ ਵਾਲਾ ਕੰਮ ਹੀ ਹੈਗਾ। ਚੰਗੀ ਆ ਵਹਿੜ ਕੁੱਲ ਮਿਲਾ ਕੇ। ਲੈ ਚੱਲ ਬਾਪੂ, ਬੰਨ੍ਹ ਦੇ। ਆ ਇੱਥੋਂ ਫੇਸ ਕੁਆਲਿਟੀ ਦੇਖ ਲਓ। ਕੱਦ ਬਹੁਤ ਆ ਨਾ ਬਾਪੂ?
ਹਾਂ, ਪੂਰਾ ਕੱਦ ਹੀ ਫੁੱਲ।
ਬੇਲ ਬੂਲ ਲੰਬੀ ਵੀ ਬਹੁਤ ਆ ਨਾ?
ਹਾਂਜੀ, ਹਾਂਜੀ।
ਇੱਥੋਂ ਚੌੜਾਈ ਦੇਖੋ। ਠੀਕ ਆ ਬਾਪੂ, ਬੰਨ੍ਹ ਦੇ। ਧਾਰ ਧੂਰ ਪੂਰੀ ਪੋਲੀ ਆ?
ਮਾਈ ਰੂੰ ਵਰਗੀ ਪੋਲੀ ਆ ਜੀ।
ਠੀਕ ਆ, ਠੀਕ ਆ। ਤੇ ਕੋਈ ਹੋਰ ਭੂਰ ਛੱਡ ਲਾ?
ਭੂਰ ਛੱਡ ਲਾ ਕੋਈ ਨਹੀਂ, ਇੱਕ ਤਾਂ ਜਮਾ ਨਾ।
ਕਿਵੇਂ ਇੱਕ ਥਾਂ ਚ ਕਿਵੇਂ?
ਆ ਜਿਹੜਾ ਮੂਹਰਲਾ ਥਣ ਇਹ ਚ ਕਈ ਵਾਰ ਪੰਜ ਹੱਥ ਕੁ ਧਾਰਾਂ ਅੱਡ ਆਉਂਦੀਆਂ।
ਜਿਹੜਾ ਆ ਮੂਹਰਲਾ?
ਹਾਂ, ਮਾੜੀ ਮਣਮਣੀ ਚੋਂ।
ਅੱਛਾ, ਇਹ ਆਪਾਂ ਦੋ ਮੇਰੂ ਕਹਿ ਸਕਦੇ ਹਾਂ।
ਹਾਂ, ਮਾੜਾ ਜਿਹਾ ਹੈਗਾ।
ਠੀਕ ਆ।
ਉਹ ਬੱਚੀ ਕੋਈ ਤਸੇ ਹੈ ਨਹੀਂ।
ਜਿੰਨਾ ਟਾਈਮ ਦੁੱਧ ਚੋਣਾ ਓਨਾ ਟਾਈਮ ਦੁੱਧ ਹੁੰਦਾ ਉਹਦੇ ਚ?
ਨਹੀਂ ਨਹੀਂ, ਥੋੜਾ ਜਿਹਾ ਟਾਈਮ ਹੀ।
ਜੇ ਪਹਿਲਾਂ ਪੰਜ ਧਾਰਾਂ ਆ ਕੇ ਮੁੜ ਕੇ ਹਟ ਜਾਂਦਾ।
ਹਾਂ, ਮੁੜ ਕੇ ਹਟ ਜਾਂਦਾ ਜੀ।
ਠੀਕ ਹੈ, ਯਾਨੀ ਦੀ ਅੱਡ ਮੇਰੂ ਹੈਗਾਗਾ।
ਹਾਂ ਜੀ।
ਤੇ ਚੱਲਦੇ ਆ ਪੰਜ ਚਾਰ ਧਾਰਾਂ ਵਾਲਾ ਕੰਮ।
ਹਾਂ, ਪੰਜ ਚਾਰ ਧਾਰਾਂ ਵਾਲੀ।
ਤੇ ਰੇਟ ਬਾਬੂ ਫਿਰ ਇਹਦਾ ਕੀ ਕਰਨਾ ਹੈ?
ਰੇਟ 95,000 ਕਰ ਦਾਂਗੇ ਮੁੱਲ।
ਜਾਇਜ਼ ਜਿਹਾ ਕਰ ਲਾ।
ਹਾਂ, ਜਾਇਜ਼ ਜਦੋਂ ਐ ਮੰਨ ਲਾ ਵੀ 85,000 ਦੀ ਦੇ ਦੇ।
10 ਚੱਕ ਦਾ ਸਿੱਧੀ।
ਹਾਂਜੀ।
85,000, ਇਹ ਚ ਹੀ ਮਾਣ ਤਾਣ ਕਰ ਦੇਗਾ?
ਬਸ ਇਹਦੇ ਚ ਛੋਟ ਛੱਪਾ ਕਰਦੇ, ਹੋਰ ਕੁਛ ਨਹੀਂ।
ਠੀਕ ਹੈ, ਬਾਪੂ ਨੇ ਪਹਿਲੇ 10,000 ਚੱਕਦਾ ਮਿੱਤਰੋ, 85,000 ਮੁੱਲ ਹੈ। ਆ ਜਿਹੜਾ ਮਾਣ ਤਾਣ ਛੋਟ ਛੱਪਾ ਹੋ ਜਾਊਗਾ।
ਚਾਰ ਦੰਦ ਬੱਚੀ ਆ।
ਹਾਂ, ਤੇ ਕੜ ਕੁੜ ਚੱਲਣਾ ਸ਼ੁਰੂ ਹੋ ਗਿਆ ਤੇ ਮਗਰ ਬੱਚਾ ਆ ਗਿਆ। ਤੇ ਹੁਣ ਆ ਗਿਆ ਪੁੱਤਰੀ ਮੱਝ ਨਾ।
ਹਾਂਜੀ।
ਲੰਬੀ ਲੰਬੀ ਬਹੁਤ ਆ ਨਾ।
ਹਾਂ, ਕੱਦ ਬਹੁਤ ਆ ਜੀ, ਲੰਬਾਈ ਬਹੁਤ ਆ ਮੱਝ ਦੀ।
ਹਾਂ, ਸੂਆ ਕਿਹੜਾ ਸੂੰਦੀ ਆ?
ਸੂਆ ਇਹ ਤੀਜਾ ਸੂੰਦੀ ਆ ਜੀ, ਹੁਣ ਦੋ ਸੂ ਕੇ ਆਈ ਆ।
ਕਿੰਨੇ ਕੁ ਦਿਨ ਸੂਣ ਦੇ ਬਾਕੀ ਪੈ ਗਏ?
ਇਹਦੇ ਹਜੇ 13 ਦਿਨ ਪਿਆ ਜੀ।
13 ਦਿਨ ਪਏ ਸੀ, 13 ਦਿਨ ਤਿਆਰ ਬਹੁਤ ਹੋ ਜੀ ਨਾ।
ਹਾਂਜੀ।
ਦੁੱਧ ਦਾ ਕਿੰਨਾ ਕਮਾਉਂਦੀ ਆ?
ਦੁੱਧ ਇਹ ਭਾਈ 15 ਕਿਲੋ ਕੱਢਦਾ ਜੀ।
15, ਹੁਣ ਵੀ 14 15 ਹੁਣ ਪਾ ਲੈ ਤੋਰ ਕੇ ਦਿਖਾ ਦੀ।
ਹਾਂ, 14 15 ਪਾ ਦੂ ਜੀ।
ਤੇ ਇੱਥੋਂ ਤੈਨੂੰ ਕਵੈਣੀ ਸਾਈਡ ਥਾਂ ਦਿਖਾਣਾ, ਥਣਾਂ ਜਿਹੜੀ ਬਣਤਰ ਆ ਗਈ ਨਾ ਅੱਡਰ ਦੀ, ਉਹ ਬਹੁਤ ਸੋਹਣੀ। ਬਾਕੀ ਮੱਝ ਦਾ ਵਜਨ ਵੀ ਬੜਾ ਚੰਗਾ ਗਾ।
ਹਾਂ ਜੀ, ਵਜਨ ਬਹੁਤ ਆ ਜੀ ਮੱਝ ਦਾ। ਕੱਦ ਕਾਠ ਬਹੁਤ ਆ।
ਹਾਂ, ਕੱਦ ਬੇਲ ਵੀ ਬਹੁਤ ਆ ਗਈ। ਬਾਕੀ ਪੂਰੀ ਜੰਮੀ ਪਲੀ ਸੰਭੀ ਹੈਗੀ। ਇੱਥੋਂ ਤੁਸੀਂ ਬੈਕ ਸਾਈਡ ਤੋਂ ਪੁੱਠੇ ਦੀ ਚੌੜਾਈ ਚੈੱਕ ਕਰ ਲਓ ਮੱਝ ਦੀ ਨਾ। ਹਾਲਾਂਕਿ 12-13 ਦਿਨ ਦੀ ਕੱਚੀ ਪਈ ਹੈਗੀ। ਇੱਥੋਂ ਬੈਕ ਸਾਈਡ ਤੋਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਬਾਪੂ ਘੁਟਾਲਾ ਸਮਾਰ ਕੇ ਡੱਕ ਦਾ ਹੋਰ ਸਮਾਰ ਕੇ। ਇੱਥੋਂ ਬਾਕੀ ਸਿੰਗਾਂ ਸੁੰਗਾਂ ਦੇਖ ਸਕਦੇ ਹੋਗੇ। ਤੀਜਾ ਸੂਆ ਸੂਣਾ ਮੱਝ ਨੇ।
ਹਾਂ ਜੀ।
ਚੰਗੀ ਵਜਨ ਵਾਲੀ ਮੱਝ ਹੈਗੀ, ਭਾਰਾਂ ਮੱਝਾਂ ਚ ਪੈਂਦੀ ਹੈਗੀ। ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਦੇਖ ਸਕਦੇ ਹੋ ਨਾ ਥਣਾਂ ਦੀ ਬਣਤਰ ਚੰਗੀ ਹੈ। ਕੁੱਲ ਮਿਲਾ ਕੇ 12-13 ਜਿਹੜਾ ਕੱਚੀ ਪਈ ਹੈਗੀ, 12-13 ਚੰਗਾ ਤਿਆਰ ਕਰ ਲੂਗਾ।
ਹਾਂਜੀ, ਪੂਰਾ ਫੁੱਲ ਤਿਆਰ ਕਰ ਜੂ ਜੀ।
ਠੀਕ ਆ, ਬੰਦ ਆ।
ਬੰਦ ਜੀ।
ਬੰਦ ਹੋ, ਬੰਦ ਹੋ ਜੀ। ਪਿੰਡ ਬਾਪੂ ਦਾ ਗਈ ਜੋਧਪੁਰ, ਤਹਿਸੀਲ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਲੱਗ ਗਈ ਤੇ ਮੋਬਾਈਲ ਨੰਬਰ ਸਕਰੀਨ ਤੇ ਚੱਲਦੀ ਰਹੇਗਾ, ਇਹ ਤੁਸੀਂ ਦੇਖ ਕੇ ਖਰੀਦ ਸਕਦੇ ਹੋ ਨਾ। ਬਾਪੂ ਫਿਰ ਇਹਦਾ ਮੁੱਲ ਆਪਾਂ ਕਿੰਨਾ ਕਰਨਾ ਮੱਝ ਦਾ?
ਹਾਂ ਜੀ।
ਇਹਦਾ ਮੁੱਲ ਕਿੰਨਾ ਕਰਨਾ ਮੱਝ ਦਾ?
ਮੁੱਲ 1.40 ਆ ਜੀ।
1.40?
ਹਾਂਜੀ।
ਇਹਦੀ ਕੋਈ ਹੋਰ ਛੋਟ ਛੱਪਾ ਗੁੰਜਾਇਸ਼?
ਬਸ ਮਾੜਾ ਮੋਟਾ ਮਾਣ ਤਾਣ ਹੀ ਹੋਊ, ਇਹਦੇ ਚ ਬੜਾ ਕੁਝ ਨਹੀਂ।
ਠੀਕ ਆ, 1.40 ਚੋਂ।
ਹਾਂ, ਦੁੱਧ ਤੇ ਆਪਾਂ 14 ਕਿਲੋ ਦੀ ਗਾਰੰਟੀ ਦੀ ਭੇਜ ਦਿਆਂਗੇ, ਜਿਹੜਾ ਮਰਜ਼ੀ ਲੈ ਜੀ।
ਠੀਕ ਆ, 14-15 ਕਿਲੋ ਦੀ ਗਾਰੰਟੀ ਵਗ ਜੂਗੀ।
ਹਾਂਜੀ।
ਚੰਗੀ ਆ ਮੱਝ ਨਾ ਵਜਨ ਵਾਲੀ।
ਵਜਨ ਬਹੁਤ ਆਈ, ਮੈਂ ਕਿਹਾ ਪੁੜਾ ਪੁੜਾ ਦੇਖੋ ਕਿੱਥੇ ਪਿਆ।
ਚੰਗੀ ਆ, ਸੋਹਣੀ ਪਲੀ।
ਹਾਂਜੀ।
ਠੀਕ ਆ, ਤੇ ਲੈ ਬਾਪੂ ਹੁਣ ਆ ਤੇਰੀ ਘੋੜੀ ਤੇ।
ਹਾਂਜੀ।
ਨੀਲੀ ਘੋੜੀ ਕਹਿੰਦੇ ਇਹਨੂੰ?
ਹਾਂ, ਨੀਲੀ ਘੋੜੀ ਆ ਜੀ।
ਨੀਲੀ ਚੰਬੀ?
ਹਾਂ, ਨੀਲੀ ਚੰਬੀ।
ਠੀਕ ਆ, ਕਿੰਨੀ ਕੁ ਉਮਰ ਆ ਦੀ, ਕੀ ਗੱਲਬਾਤ ਹੈ ਇਹਦੀ?
ਇਹਦੀ ਉਮਰ ਹੈਗੀ ਜੀ 5 ਸਾਲ ਦੀ।
ਉਮਰ 5 ਸਾਲ ਹੈ।
ਹਾਂਜੀ।
ਹੁਣ ਗੱਭਣ ਗੁੱਭਣ ਸੂਈ?
ਨੂਰਾ ਬੱਚਾ ਲਾ ਕੇ ਆਈ ਹੈ ਜੀ।
ਹੈਂ?
ਨੂਰਾ ਬੱਚਾ ਲਾਇਆ ਵਾ ਪਹਿਲਾਂ ਦਾ।
ਅੱਛਾ।
ਹਾਂ, ਹੁਣ ਹੀਟ ਚ ਆਈ ਵੀ ਹੈ ਜੀ।
ਵੀ ਮਤਲਬ ਹੁਣ ਇਹਦੇ ਬਾਅਦ ਸੂ ਕੇ ਹਟੀ ਵੀ ਹੋਣਾ।
ਹਾਂ, ਹੁਣ ਹੀਟ ਚ ਆਈ ਵੀ ਹੈ।
ਅੱਛਾ, ਹੁਣ ਦੁਬਾਰਾ ਮਤਲਬ ਹੀਟ ਚ ਆਈ ਹੈ।
ਹਾਂਜੀ।
ਠੀਕ ਆ, ਠੀਕ ਆ। ਤੇ ਮਤਲਬ ਹੁਣ ਕ੍ਰਾਸ ਹੋ ਜੂ ਨਾ ਇਹ?
ਹਾਂਜੀ।
ਠੀਕ ਆ, ਠੀਕ ਆ। ਤੇ ਕੱਦ ਕਿੰਨਾ ਕੁ?
ਤਿੰਨ ਪੈਰ ਚਿੱਟੇ ਆ ਜੀ, ਇੱਕ ਕਾਲਾ, ਮੱਥੇ ਪਟਾ।
ਤਿੰਨ ਪੈਰ ਚਿੱਟੇ, ਇੱਕ ਕਾਲਾ ਆ ਗਿਆ।
ਹਾਂ।
ਮੱਥੇ ਪਟਾ ਕਰ ਦਿਖਾਈ ਮੈਂ ਮੂੰਹ ਤੇ ਕਰਕੇ।
ਆ ਜਾ ਇੱਧਰ ਨਹੀਂ, ਪਰ ਮੈਂ ਕੰਡਿਆਲਾ ਪਾਉ।
ਮੱਥੇ ਪਟਾ ਜੀ।
ਲੈ ਮੱਥੇ ਆ ਗਿਆ ਪਟਾ ਮਿੱਤਰੋ, ਤਿੰਨ ਪੈਰ ਚਿੱਟੇ ਤੇ ਇੱਕ ਕਾਲਾ ਆ ਗਿਆ।
ਹਾਂਜੀ।
ਨੀਲੀ ਚੰਬੀ ਘੋੜੀ, ਕੱਦ 60 ਇੰਚ ਕਿੰਨਾ ਹੈ ਬਾਪੂ?
60 ਇੰਚ ਕੱਦ ਆ ਜੀ।
60 ਇੰਚ ਕੱਦ ਹੈ ਤੇ 5 ਸਾਲ ਉਮਰ ਹੈ ਤੇ ਹੁਣ ਇਹ ਬੱਚਾ ਦੇ ਕੇ ਆਈ ਬਾਈ ਕਹਿੰਦਾ, ਤੇ ਅੱਗੇ ਹੁਣ ਹੀਟ ਚ ਆਈ ਹੋਈ, ਮਤਲਬ ਕ੍ਰਾਸ ਹੋ ਜੂਗੀ ਨਾ?
ਹਾਂਜੀ।
ਕ੍ਰਾਸ ਮਤਲਬ ਜਿਹੜੇ ਮਤਲਬ ਮਰਜ਼ੀ ਘੋੜੇ ਤੋਂ ਕਰਾ ਸਕਦੇ ਆਪਾਂ ਨੂੰ।
ਹਾਂਜੀ, ਹਾਂਜੀ।
ਉਹ ਵਾਲੇ ਦਾ ਮਤਲਬ ਸਮਝ ਹੋਊਗੀ।
ਹਾਂਜੀ।
ਚੰਗੀ ਹੈ ਕੁੱਲ ਮਿਲਾ। ਸਵਾਰੀ ਸੂਰੀ ਕਰਦੀ ਹੈ?
ਸਵਾਰੀ ਜਿਹੜਾ ਮਰਜ਼ੀ ਬਾਈ, ਜਾਂ ਜਵਾਕ ਨੂੰ ਬਹਾ ਦਿਓ ਜੀ। ਠੰਡੀ ਠੰਡੀ ਨਹੀਂ ਆਈ।
ਠੀਕ ਹੈ, ਕਹਿੰਦੀ ਉਹਦੀ ਕੁਛ ਨਹੀਂ ਗੀ।
ਜਮਾ ਪੂਰੀ ਸਾਊ ਆ ਜੀ, ਕਿੰਨੀ ਮਰਜ਼ੀ ਕਹਿ ਲਓ ਉਨੀ ਠੰਡੀ।
ਕੱਢੀ ਗੇੜਾ ਇੱਕ ਹੋਰ ਇੱਧਰ ਨੂੰ।
ਆ ਜਾ ਪੁੱਤ।
ਲੈ ਮਿੱਤਰੋ, ਜਿਹਨੇ ਇੱਕ ਸ਼ੌਂਕ ਵਾਸਤੇ ਲੈਣੇ ਕਾਲੀ ਛੰਬੀ ਘੋੜੀ, ਸਵਾਰੀ ਸੂਰੀ ਕਰਨ ਵਾਸਤੇ ਠੀਕ ਹੈਗੀ। 60 ਇੰਚ ਕੱਦ ਆ ਗਿਆ। ਤੇ ਬਾਬਾ ਫਿਰ ਇਹਦਾ ਕੀ ਰੇਟ ਕਰਦੇ ਹੋ ਮੁੱਲ?
ਹਾਂ ਜੀ।
ਇਹਦਾ ਮੁੱਲ ਕਿੰਨਾ ਕਰਦੇ ਹੋ?
ਇਹਦਾ ਮੁੱਲ ਕਰਿਆ ਜੀ 1,33,000 ਰੁਪਇਆ।
1,33,000 ਰੁਪਇਆ।
ਹਾਂਜੀ।
ਠੀਕ ਹੈ।
60 ਇੰਚ ਕੱਦ ਆ ਜੀ, ਫੱਟੀ ਵਾਲਾ।
ਜਿੰਨਾ ਮਰਜ਼ੀ ਮੈਂ ਆ ਕੇ ਮਿਲ ਲੈ ਕੋਈ।
ਹਾਂ, ਜਿਹੜਾ ਮਰਜ਼ੀ ਆ ਕੇ ਮਿਲ ਲੇ।
ਠੀਕ ਹੈ, ਠੀਕ ਹੈ।
ਹਾਂਜੀ।
ਲੈ ਇੱਥੋਂ ਦੇਖ ਲਓ ਜੀ, ਮਾਰੋ ਨਿਗਾਹ, ਘੋੜੀ ਆ। ਜਿਹੜੇ ਭਰਾ ਨੂੰ ਪਸੰਦ ਆਊਗੀ, ਬਾਪੂ ਤੋਂ ਜਿਹੜਾ ਦਿੱਤਾ ਨੰਬਰ ਸੰਪਰਕ ਕਰਕੇ ਖਰੀਦ ਸਕਦੇ ਹੋ। ਠੀਕ ਆ, ਬੰਦ ਨੂੰ। ਅੱਜ ਦੀ ਵੀਡੀਓ 'ਚ ਮਿੱਤਰੋ ਤਿੰਨ ਪਸ਼ੂ ਸੀਗੇ ਬਾਈ ਕੋਲੇ, ਇੱਕ ਘੋੜੀ ਆ ਗਈ ਤੇ ਇੱਕ ਤੁਹਾਨੂੰ ਮੈਂ ਗਾਂ 'ਚ ਫੇਰ ਨਿਗਾਹ ਮਰਾ ਦੇਣਾ ਹੈਗਾ। ਪਹਿਲਾ ਸੂਆ, ਚਾਰ ਦੰਦ ਹੈ, 8 ਦਿਨ ਸੂਈ ਨੂੰ ਹੋ ਗਏ ਤੇ 16 ਕਿਲੋ ਦੁੱਧ ਸਮਝ ਲਓ, ਬੌਲਾ ਸਮਝ ਲਓ, ਇਹ ਤਿਆਰ ਆ। ਠੀਕ ਆ, ਇੱਕ ਥਣ 'ਚ ਮੇਰੂ ਆ, ਚਾਰ ਬਾਕੀ ਸਹੀ ਨੇ ਤੇ ਬਾਕੀ ਤਿੰਨ ਤੇ ਥਣਾਂ ਜੋਸ਼ ਆ ਬੜਾ ਗਾਂ ਦੇ। ਮਗਰ ਬੱਚਾ ਆ ਗਿਆ ਤੇ ਇੱਧਰ ਮੱਝ ਆ, 13-14 ਦਿਨਾਂ ਦੀ ਕੱਚੀ ਪਈ ਆ ਹਜੇ, ਦੁੱਧ ਹੈਗਾ 14-15 ਕਿਲੋ ਵਾਲੀ ਮੱਝ, ਬਾਈ ਕਹਿੰਦਾ ਕਪੈਸਿਟੀ ਹੈਗੀ ਗੀ। ਬਾਕੀ ਦੇਖੋ ਜਿਹੜਾ ਭਰਾ ਖਰੀਦੂ ਪਸ਼ੂ, ਉਹਦੀ ਸਮਝ ਆ, ਤਸੱਲੀ ਉਹਨੇ ਆਪ ਕਰਨੀ ਆ। ਸੋ ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਪਿੰਡ ਜੋ ਭਰਾ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।